ਜੋ ਅਤਵਾਦ ਬਹੁਤ ਸਾਲ ਰਿਹਾ ਉਸ ਪੀਰੀਅਡ ਦੇ ਦੌਰਾਨ ਵੀ ਕਦੀ ਵਕੀਲਾਂ ਨੂੰ ਥ੍ਰੈਟਨਿੰਗ ਨਹੀਂ ਆਈਆਂ ਕਦੀ ਧਮਕੀਆਂ ਨਹੀਂ ਆਈਆਂ ਵਕੀਲ ਮੁਕਦਮੇ ਵੀ ਲੜਦੇ ਰਹੇ 테ਰਰਿਸਟ ਦੇ ਮੁਕਦਮੇ ਵੀ ਲੜਦੇ ਰਹੇ ਉਹਨਾਂ ਦੇ ਖਿਲਾਫ ਵੀ ਲੜਦੇ ਰਹੇ ਲੇਕਿਨ ਅੱਜ ਤੱਕ ਕਦੀ ਨਹੀਂ ਹੋਇਆ ਲੇਕਿਨ ਹੁਣ ਆਪਾਂ ਦੇਖਦੇ ਪਏ ਆ ਵੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਈ ਕਹਿੰਦੇ ਵੀ ਲਾਅ ਐਂਡ ਆਰਡਰ ਬਹੁਤ ਡਿਗਰੀਓਰੇਟ ਹੈ ਮੈਂ ਕਹਾਂਗਾ ਕਿ ਲਾਅ ਐਂਡ ਆਰਡਰ ਰਿਹਾ ਹੀ ਨਹੀਂ ਪੰਜਾਬ ਦੇ ਵਿੱਚ ਅੱਜ ਇੱਕ ਛੋਟੇ ਜਿਹੇ ਇਸ਼ੂ ਦੇ ਵਿੱਚ ਇੱਕ ਸਾਡੇ ਸੀਨੀਅਰ ਵਕੀਲ ਸ਼੍ਰੀ ਮਨਦੀਪ ਸਿੰਘ ਸਚਦੇਵਾ ਜੀ ਨੂੰ ਇੱਕ ਥ੍ਰੈਟਨਿੰਗ ਕਾਲਸ ਆਉਂਦੀਆਂ ਕੈਨੇਡਾ ਤੋਂ ਬੈਠਾ ਕੋਈ ਸੋ ਕਾਲ ਟੈਰਰਿਸਟ ਐਕਟੀਵਿਟੀ ਇੰਨੀ ਗੱਲ ਦੇ ਉੱਤੇ ਅਸੀਂ ਸਾਰੀ ਜੁਡੀਸ਼ੀਅਲ ਸਿਸਟਮ ਮਿਲ ਗਿਆ ਔਰ ਇਹ ਸਿਰਫ ਸਿਰਫ ਮਨਦੀਪ ਸਿੰਘ ਸਚਦੇਵਾ ਨੂੰ ਹੀ ਨਹੀਂ ਇਹ ਸਾਰੀ ਸਾਡੀ ਲਾਇਰ ਕਮਿਊਨਿਟੀ ਤੇ ਲਾਇਰ ਬਰਾਦਰੀ ਦੇ ਉੱਤੇ ਇੱਕ ਥ੍ਰੈਟਨਿੰਗ ਆ ਗਈ ਹੈ ਔਰ ਇਹ ਸਾਰਾ ਇਸ ਦਾ ਕੌਣ ਕਸੂਰ ਹੈ ਕਿਉਂਕਿ ਇੱਕੋ ਹੀ ਗੱਲ ਹੈ ਕਿ ਪੰਜਾਬ ਪੁਲਿਸ ਦਾ ਦਰ ਬਿਲਕੁਲ ਇਹਨਾਂ ਗੈਂਗਸਟਰਾਂ ਨੂੰ ਰਹਾ ਹੀ ਨਹੀਂ ਔਰ ਮੈਂ ਰਾਦਰ ਇਹ ਵੀ ਕਹਿੰਚ ਨਹੀਂ ਗੁਰੇਜ਼ ਕਰਾਂਗਾ ਕਿ ਇਹਨਾਂ ਦਾ ਆਪਸ ਦੇ ਵਿੱਚ ਨੈਕਸਸ ਹੈ ਔਰ ਇਸੇ ਕਾਰਨ ਇਹਨਾਂ ਦੇ ਹੌਸਲੇ ਇੰਨੇ ਵੱਧ ਗਏ ਨੇ ਰੋਜ਼ ਅਸੀਂ ਸੁਣੀਦਾ ਰੋਜ਼ ਜਦੋਂ ਪੇਪਰ ਸਵੇਰੇ ਪੜੀਦਾ ਮਰਡਰ ਦੁਕੈਤੀ ਫਰੋਤੀ ਯਾ ਲੇਕਿਨ ਅੱਜ ਇਹ ਗੱਲਾਂ ਸਾਡੀਆਂ ਜੁਡੀਸ਼ੀਅਲ ਸਿਸਟਮ ਤੇ ਪਹੁੰਚ ਗਈਆਂ ਇਹ ਬਾਰ ਐਸੋਸੀਏਸ਼ਨ ਕਦੀ ਇਸ ਗੱਲ ਨੂੰ ਬਰਬਾਦ برداشت ਨਹੀਂ ਕਰੇਗੀ ਔਰ ਇਸ ਮੁੱਦੇ ਨੂੰ ਜਿੱਥੇ ਤੱਕ ਵੀ ਜਾਣਾ ਪਿਆ ਬਾਹਰ ਕੌਂਸਲ ਤੱਕ ਜਾਣਾ ਪਿਆ ਸਟੇਟ ਲੈਵਲ ਤੱਕ ਜਾਣਾ ਪਿਆ ਅਸੀਂ ਜਾਵਾਂਗੇ ਸਰਕਾਰ ਕੋਲੋਂ ਅਸੀਂ ਮੰਗ ਕਰਦੇ ਆਂ ਕਿ ਸਾਡੇ ਵਕੀਲਾਂ ਦਾ ਔਰ ਸਾਰੇ ਜੁਡੀਸ਼ੀਅਲ ਸਿਸਟਮ ਦਾ ਇੱਕ ਸਾਨੂੰ ਪ੍ਰੋਟੈਕਸ਼ਨ ਚਾਹੀਦੀ ਏ ਐਡਵੋਕੇਟ ਪ੍ਰੋਟੈਕਸ਼ਨ ਐਕਟ ਚਾਹੀਦਾ ਇਹ ਸਾਰੀਆਂ ਚੀਜ਼ਾਂ ਨੂੰ ਮੱਧੇ ਨਜ਼ਰ ਰੱਖਦੇ ਹੋયા ਅੱਜ ਸਾਡੀ 바ਰ ਐਸੋਸੀਏਸ਼ਨ ਨੇ ਹੜਤਾਲ ਕੀਤੀ ਏ ਔਰ ਲੋਡ ਪੈਂਦੇ ਉੱਤੇ ਜੇ ਸਾਡੀ ਕਮੇਟੀ ਫੈਸਲਾ ਕਰਦੀ ਏ ਸਟੇਟ ਲੈਵਲ ਤੱਕ ਵੀ ਕਾਲ ਕਰਾਂਗੇ ਔਰ ਇਸ ਮੁੱਦੇ ਨੂੰ ਅਸੀਂ ਏਡੀ ਜਲਦੀ ਨਹੀਂ ਛੱਡਾਂਗੇ ਬੱਲਾ ਜੀ ਜੇ ਐਡਵੋਕੇਟ ਸੇਮ ਨਹੀਂ ਹੈ ਐਡਵੋਕੇਟਸ ਤੀ ਹੀ ਪੁਲਿਸ ਸੁਣਵਾਈ ਨਹੀਂ ਕਰ ਰਹੀ ਤਾਂ ਆਪ ਜਾਣੋ ਕਿ ਕਿੱਦਾ ਹੋਏਗੀ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਇੱਕ ਸਾਡੀ ਬਾਰ ਦੀ ਇੰਨੀ ਸਟਰੋਂਗ ਬੋਡੀ ਜਿਨ੍ਹਾਂ ਦੀ ਇੰਨੀ ਯੂਨਿਟੀ ਹੈ ਇਹਦੀ ਰਿਪਰੈਜ਼ੈਂਟੇਸ਼ਨ ਦੇ ਬਾਅਦ ਇੱਕ ਐਫ ਆਈ ਆਰ ਦਰਜ ਕੀਤੀ ਗਈ ਮਲਜ਼ਮ ਫੜਿਆ ਗਿਆ ਔਰ ਬਿਨਾ ਕਿਸੇ ਇਨਵੈਸਟੀਗੇਸ਼ਨ ਤੋਂ ਉਸ ਮਲਜ਼ਮ ਨੂੰ ਫ੍ਰੀ ਕਰ ਦਿੱਤਾ ਗਿਆ ਉਹਨੂੰ ਇਸ ਕਰਕੇ ਫ੍ਰੀ ਕਰ ਦਿੱਤਾ ਉਹਦੀ ਡਿਫੈਂਸ ਦੇ ਵਿੱਚ ਇੱਕ ਐਫ ਆਈ ਆਰ ਉਹਦੇ ਕੋਲ ਰਜਿਸਟਰ ਕਰਵਾ ਦਿੱਤੀ ਉਹਦੇ ਫਾਦਰ ਨੂੰ ਫੜਿਆ ਗਿਆ ਉਹਨੂੰ ਛੱਡ ਛੱਡ ਦਿੱਤਾ ਗਿਆ ਜੇ ਇਹੀ ਗੱਲ ਕਿਸੇ ਪੋਲੀਟੀਕਲ ਲੀਡਰ ਨਾਲ ਹੋਈ ਹੁੰਦੀ ਜੇ ਸਰਕਾਰੀ ਸਰਕਾਰ ਦੇ ਕਿਸੇ ਵੀ ਪੋਲੀਟੀਕਲ ਵਰਕਰ ਨਾਲ ਹੋਈ ਹੁੰਦੀ ਤੇ ਉਹਨਾਂ ਦੇ ਸਾਰਿਆਂ ਦੇ ਪਰਿਵਾਰ ਪੁਲਿਸ ਚੱਕ ਕੇ ਲੈ ਜਾਂਦੀ ਏ ਉਹਨਾਂ ਦੇ ਜੀਜੇ ਚੱਕ ਕੇ ਲੈ ਜਾਂਦੀ ਉਹਨਾਂ ਦੇ ਰਿਸ਼ਤੇਦਾਰ ਚੱਕ ਕੇ ਲੈ ਜਾਂਦੀ ਏ ਤੇ ਸਾਡੇ ਵਕੀਲ ਦੇ ਕੇਸ ਦੇ ਵਿੱਚ ਕਿਉਂ ਇੰਨੀ ਢਿੱਲ ਵਰਤ ਰਹੀ ਏ ਪੁਲਿਸ ਇਹਦਾ ਗੱਲ ਦਾ ਇੱਕ ਕੁਐਸਚਨ ਮਾਰ ਕੇ ਇਹਨਾਂ ਦੀ ਪੁਲਿਸ ਐਡਮਿਨਿਸਟ੍ਰੇਸ਼ਨ ਦੇ ਮੈਨੇਜਮੈਂਟ ਉੱਤੇ ਤੇ ਇਹਨਾਂ ਦੀ ਵਰਕਿੰਗ ਦੇ ਉੱਤੇ ਸਰ ਐਡਵੋਕੇਟ ਆ ਬਲੋਡ ਸਟਾਈਲ ਕਿੱਥੇ ਦੇਖੋ ਬੜੀ ਦਲੇਰੀ ਦੇ ਨਾਲ ਐਸਾ ਸ਼ਖਸ ਇਹ ਸਾਰੇ ਘਟਨਾਕ੍ਰਮ ਦਾ ਸਾਹਮਣਾ ਕਰ ਰਿਹਾ ਹੈ ਜਿੱਤੋਂ ਸੋਸਾਇਟੀ ਨੂੰ ਬੜੀ ਉਮੀਦ ਹੈ ਕਿਉਂਕਿ ਇੱਕ ਗੱਲ ਸਾਰੇ ਸ਼ਰੋਤਾ ਜਾਣ ਕੇ ਰੱਖਣੇ ਲੜਾਈ ਹੈ ਨਾ ਜਿਹੜੀ ਇਹ ਜੰਗ ਹੈ ਇਹ ਕੋਈ ਮਨਦੀਪ ਸੱਚ ਦੇਵਾ ਦੀ ਲੜਾਈ ਨਹੀਂ ਹੈ ਇਹ ਲੜਾਈ ਸਾਰੇ ਸਮਾਜ ਦੀ ਲੜਾਈ ਹੈ ਕਿਉਂਕਿ ਨਾਮ ਇਸ ਵੇਲੇ ਮਨਦੀਪ ਸਿੰਘ ਸੱਚਦੇਵਾ ਦਾ ਆ ਰਿਹਾ ਹੈ ਲੇਕਿਨ ਇਹ ਲੜਾਈ ਸਾਰੇ ਸਮਾਜ ਦੇ ਖਿਲਾਫ ਸਾਰੇ ਸਮਾਜ ਵੱਲੋਂ ਲੜੀ ਜਾ ਰਹੀ ਲੜਾਈ ਹੈ ਸੋ ਸੋਸਾਇਟੀ ਨੂੰ ਇਸ ਲੜਾਈ ਦੇ ਵਿੱਚ ਜੋ ਮਨਦੀਪ ਸਿੰਘ ਸੱਚਦੇਵਾ ਦੀ ਇਹਦਾ ਸਫਰ ਕਰ ਰਿਹਾ ਹੈ ਔਰ ਬੜੀ ਦਲੇਰੀ ਦੇ ਨਾਲ ਇਹਦਾ ਸਾਹਮਣਾ ਕਰ ਰਿਹਾ ਹੈ ਸਾਰਿਆਂ ਨੂੰ ਉਹਨਾਂ ਨੂੰ ਇਸ ਲੜਾਈ ਦੇ ਵਿੱਚ ਆਪਣਾ ਸਹਿਯੋਗ ਕਰਨਾ ਚਾਹੀਦਾ ਔਰ ਐਸੇ ਸ਼ਰਾਰਤੀ ਔਰ ਸਮਾਜਿਕ ਤੱਤਵਾਂ ਨੂੰ ਇਹਦਾ ਮੂੰਹ ਤੋੜ ਜਵਾਬ ਦੇਣ ਦਾ ਹੁਣ ਸਹੀ ਮੌਕਾ ਹੈ ਔਰ ਇਹ ਹਾਲਾਤ ਸਾਰੇ ਸਮਾਜ ਨੂੰ ਦੇਖਣ ਦੀ ਲੋੜ ਹੈ ਕਿ ਪੰਜਾਬ ਦੇ ਵਿੱਚ ਜਦੋਂ ਸਾਰੇ ਹੋ ਪਾਸ਼ਾਵਾ ਬੰਦ ਹੋ ਜਾਂਦੀਆਂ ਇੱਕ ਆਮ ਬੰਦਾ ਜਦੋਂ ਨਿਰਾਸ਼ਾ ਨਾਲ ਘਿਰ ਜਾਂਦਾ ਤੇ ਉਦੋਂ ਇੱਕ ਵਕੀਲ ਦੇ ਦਫ਼ਤਰ ਦਾ ਰਸਤਾ ਨੂੰ ਯਾਦ ਆਉਂਦਾ ਕਿ ਭਾਈ ਮੈਂ ਇਹਨੇ ਕੋ ਜਾਵਾਂ ਹੁਣ ਇਨਸਾਫ ਲੈਣਾ ਮੇਰੇ ਨਾਲ ਖੜੇ ਹੋਣਗੇ ਅੱਜ ਉਹੀ ਲੋਕ ਇਸ ਦਾ ਸ਼ਿਕਾਰ ਹੋ ਰਹੇ ਹੈ ਸਮਾਜ ਨੂੰ ਪੂਰਾ ਸਾਥ ਦੇਣਾ ਚਾਹੀਦਾ ਹੈ ਔਰ ਐਸਾ ਸਖਸ਼ ਪੂਰੀ ਦਲੇਰੀ ਦੇ ਨਾਲ ਇਹ ਜੰਗ ਲੜ ਰਿਹਾ ਅਸੀਂ ਵੀ ਸਾਰੇ ਮਨਦੀਪ ਸਿੰਘ ਸੇਵਾ ਦੇ ਨਾਲ ਇਸ ਸਾਰੇ ਆ ਸਮਾਜਿਕ ਤੱਤਵਾਂ ਦੇ ਖਿਲਾਫ ਪੂਰੀ ਲੜਾਈ ਪੂਰੀ ਜੰਗ ਲੜਾਂਗੇ ਆਪਣੀ ਆਈਡੀ ਦੇ ਨਾਲ ਅਸਰ ਆਈਡੀ ਕਿਉਂ ਸਟ੍ਰਾਈਕ ਕੀਤੀ ਗਈ ਹੈ ਕਿ ਕਾਰਨ ਅੱਜ ਦੀ ਸਟ੍ਰਾਈਕ ਕੀਤੀ ਗਈ ਹੈ ਇਹਦਾ ਕਾਰਨ ਹੈਗਾ ਕਿ ਕੁਝ ਦਿਨ ਪਹਿਲੇ ਸਾਡੇ ਐਡਵੋਕੇਟ ਨੇ ਮਿਸਟਰ ਮਨਦੀਪ ਸਿੰਘ ਸਦੀਪ ਉਹਨਾਂ ਨੂੰ ਇੱਕ ਕਸਟਰਾਸ਼ਨ ਦੀ ਕਾਲ ਆਈ ਇੱਕ ਕੈਨੇਡਾ ਤੋਂ ਹੈ ਇੱਕ ਸੰਦੀਪ ਸਿੰਘ ਉਹਨਾਂ ਨੇ ਇਹਨਾਂ ਨੂੰ ਇਹਨਾਂ ਨੂੰ ਵਟਸਐਪ ਤੇ ਨਾਲ ਇੰਸਟਾਗ੍ਰਾਮ ਤੇ ਔਰ ਜਿਹੜੇ ਬਾਕੀ ਫੇਸਬੁੱਕ ਤੇ ਇਹਨਾਂ ਨੂੰ ਕੰਟੈਕਟ ਕੀਤਾ ਚੈਟਿੰਗ ਵੈਰਾ ਸਟਾਰਟ ਕੀਤੀ ਜਿਹਰੇ ਵਿੱਚ ਉਹਨਾਂ ਨੇ ਇਹਨਾਂ ਕੋਲੋਂ ਪਹਿਲੇ ਜਿਹੜਾ ਹੈਗਾ 1.5 ਲੱਖ ਰੁਪਏ ਦੀ ਡਿਮਾਂਡ ਕੀਤੀ। ਔਰ ਇਹ ਰਿਗਾਰਡਿੰਗ ਜਿਆਦਾ ਮੈਟਰ ਸੀਗਾ ਬਿਕਾਉਜ਼ देयर वाज ਅ ਥ੍ਰੋਸ਼ਨ देयर वाज ਅ ਥ्रेट ਇਵਨ ਉਹਨਾਂ ਨੇ ਇਹੇ ਤਾਂ ਕਹਿ ਦਿੱਤੇ ਤੁਸੀਂ ਜਿਹੜੀ ਸਾਡੀ ਨਹੀਂ ਸੁਣੋਗੇ ਤੁਹਾਡੀ ਫੈਮਿਲੀ ਨੂੰ ਵੀ ਹਟ ਕਰਾਂਗੇ ਔਰ ਉਹਨਾਂ ਨੂੰ ਨੁਕਸਾਨ ਪੁਚਾਵਾਂਗੇ। ਦਾ ਮੈਟਰ ਵਾਸ ਇਮੀਡੀਏਟਲੀ ਰਿਪੋਰਟਡ ਟੂ ਦਾ ਪੁਲਿਸ ਸ਼ਸ਼ੀ ਜੀ ਸਾਹਿਬ ਦੀ ਨੋਟਿਸ ਕਿ ਮੈਟਰ ਸੀ ਲੈ ਕੇ ਆਇਆ। ਉਸ ਤੋਂ ਬਾਅਦ ਪੁਲਿਸ ਨੇ ਜਿਹੜੀ ਹੈ ਰੇ ਵਿੱਚ ਇੱਕ ਕਪਸਾ ਲਈਦੀ ਐਫ ਆਈ ਆਰ ਹੈ ਉਹ ਵੀ ਇਹਨਾਂ ਨੇ ਜਿਹੜੇ ਸੈਕਸ਼ਨ ਹੈ ਉਹ ਸਹੀ ਤਰ੍ਹਾਂ ਪੂਰੇ ਨਹੀਂ ਲਗਾਏ ਉਸ ਤੋਂ ਬਾਅਦ ਜਿਹੜਾ ਹੈ ਇੱਕ ਜਿਹੜਾ ਅਕਿਊਜ਼ਡ ਹੈ ਕਿਉਂਕਿ ਇਹਨਾਂ ਨੇ ਅਸੀਂ ਕੀ ਕੀਤਾ ਜਿਹੜਾ ਐਫ ਆਈ ਆਰ ਹੋ ਗਈ ਅਸੀਂ ਸੀ ਕਿ ਜਿਹੜਾ ਇਹਨਾਂ ਦਾ ਸੀ ਕਿ ਇੱਕ ਸਾਡਾ ਇੱਕ ਬੰਦਾ ਆਏਗਾ ਜਿਹੜਾ ਤੁਹਾਡੇ ਕੋਲੋਂ ਪੇਮੈਂਟ ਕਲੈਕਟ ਕਰੇਗਾ ਜਦੋਂ ਗੋਪੀ ਰਿਡਿਊਸ ਕਿ ਅਸੀਂ ਉਹਦੇ ਤੇ ਪੂਰਾ ਟਰੈਪ ਲਗਾਇਆ ਅਬ ਜਦ ਇਹਦੇ ਵਿੱਚੋਂ ਇੱਕ ਸैम ਕੁਆਤਰਾ ਨਾਮ ਦਾ ਹੈਗਾ ਜਿਹੜਾ ਕਿ ਉਹ ਇਹਨਾਂ ਕੋਲੋਂ ਆਫਰ ਦੇ ਆਫਿਸ ਆਇਆ ਜਿੱਥੇ ਇਹਨਾਂ ਕੋਲ ਰੈਨਸਮ ਦੀ ਅਮਾਉਂਟ ਲੈਣ ਆਇਆ ਟਰੈਪ ਲਗਾਇਆ ਸੀ ਇਹ ਸਟਾਫ ਨੂੰ ਬੁਲਾਇਆ ਗਿਆ उन्होंने आके उन्हें असी उस वेल ही पुलिस अरैसट पाया और पुलिस ने उन्होंने डिटेन किया बट अटर सरप्राइज कि जो बंदा है जो है नैक्सट डे है उन्होंने रिलीज करता गया यह कह के इनोसेंट है अं उस वे क्या कि जो बंद पैसे लैने आ गया हाउ इज इनोसेंट ਤੇ ਉਹਨੇ ਇਹ ਕਹਿ ਜੀ ਆਪਾਂ ਇਨਵੈਸਟੀਗੇਸ਼ਨ ਕੀਤੀ ਹੈ ਇਹ ਇਸ ਇੱਕ ਵਿਕਟਮ ਅਸੀਂ ਕਹਿੰਦੇ ਵਿਕਟਮ ਹੈ ਤਾਂ ਤੁਸੀਂ ਹੋਰ ਇਨਵੈਸਟੀਗੇਸ਼ਨ ਕਰਦੇ ਪਹਿਲੇ ਹੈ ਕਿ ਤੁਹਾਨੂੰ ਹੀ ਬੰਦਾ ਘਰ ਆ ਗਿਆ ਪਰਚਾ ਦਰਜ ਕਰੋ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰੋ ਜੇ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਕੋਈ ਲੱਗਦਾ ਹੈ ਕਿ ਕੋਈ ਬੰਦਾ ਨਹੀਂ ਹੈ ਤਾਂ ਤੁਹਾਡੇ ਕੋਲ ਪੂਰੀ ਪਾਵਰ ਹੈ ਡਿਸਚਾਰਜ ਕਰਨ ਦੀ ਪਾਵਰ ਹੈ ਨੂੰ ਛੱਡਣ ਦੀ ਹੈ ਪਰ ਤੁਸੀਂ ਤਾਂ ਪਹਿਲੇ ਇਹਨੂੰ ਬਿਨਾਂ ਕੁਝ ਕਾਰਵਾਈ ਕੀਤੇ ਘਰ ਪੇਸ਼ ਤਾਂ ਉਸ ਤੋਂ ਬਾਅਦ ਜਿੱਦਾਂ ਹੀ ਇਹਨਾਂ ਨੇ ਛੱਡਿਆ ਮੈਕਸ ਨੇ ਉਹਨੇ ਜਿਹੜੀਆਂ ਹੈਗੀਆਂ ਨੇ ਫੇਸਬੁੱਕ ਤੇ YouTube ਤੇ ਥੋੜੀਆਂ ਜਿਹੜੀਆਂ ਹੈ ਡੈਫਿਨਿਟਿਵ ਸਟੇਟਮੈਂਟ ਅਬਾਊਟ ਮਿਸਟਰ ਮਦੀਸ ਸਿੰਘ ਜਦੇ ਨਰਿ ਵਾਈਫ ਔਰ ਬੇਟੀ ਦੇ ਨਾਮ ਉਸ ਤੋਂ ਬਾਅਦ ਅਸੀਂ ਸੀਪੀ ਅਫੀਸ ਮਿਲੇ ਅਸੀਂ ਉਸ ਵੇਲੇ ਜਾ ਕੇ ਇਹਨਾਂ ਨੂੰ ਕਿਹਾ ਕੁਆ ਚਲੋ ਇਹਨਾਂ ਨੇ ਥੋੜੀ ਬਹੁਤ ਕਾਰਵਾਈ ਕੀਤੀ ਇਹਨਾਂ ਨੇ ਉਹਦੇ ਵਿੱਚ ਉਹ ਸਾਰਾ ਚੀਜ਼ਾ ਜਿਹੜੀ ਹੈ ਡਿਲੀਟ ਕੀਤੀ ਹੈ ਪਰ ਉਹ ਬੰਦਾ ਇਹਨਾਂ ਕਿ ਉਹ ਦੁਬਾਰਾ ਨਵੇਂ ਚੈਨਲ ਕ੍ਰੀਏਟ ਕਰ ਲੈਂਦਾ ਕਿਸ ਨਾਮ ਤੋਂ ਇਹਨਾਂ ਨੇ ਲਾਇਆ ਜੀ ਕੋਈ ਨਾਮ ਦੱਸਿਆ ਕੋਈ ਗੈਂਗਸਟਰ ਸੀ ਜਾਂ ਕੋਈ ਦੇਖੋ ਇਹ ਪੁਲਿਸ ਨਾਲ ਸੀ ਸਾ ਬਾਤ ਹੈ ਪਰ ਉਹ ਆਪਣਾ ਨਾਮ ਸੰਦੀਪ ਸਿੰਘ ਦੱਸਦਾ ਪੂਰਾ ਇੱਕ ਚੈਨਲ ਉਸ ਚੈਨਲ ਵਿੱਚ ਚਲੋ ਇਹ ਤੇ ਹੁਣੇ ਆਇਆ ਪਰ ਉਸ ਚੈਨਲ ਵਿੱਚ ਅਸੀਂ ਬਾਹਰ ਵੀ ਵੈਰੀਫਾਈ ਕੀਤਾ ਹੈ ਈਵਨ ਚੀਫ ਮਿਨਿਸਟਰ ਨੂੰ ਪੁਲਿਸ ਆਫੀਸਰਸ ਨੂੰ ਲੀਡਰਸ ਨੂੰ ਸਾਰਿਆਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ ਅਬ ਬਹੁਤ ਜੋ ਇਸ ਤਰ੍ਹਾਂ ਦੀ ਗੱਲ ਹੈ ਕਿ ਜਿਹੜੀ ਇਸ ਵੇਲੇ ਮੈਂ ਰਿਪੀਟ ਵੀ ਨਹੀਂ ਕਰ ਸਕਦਾ ਪਰ ਅਸੀਂ ਹੈਰਾਨ ਆ ਕਿ ਜੇ 2-3 ਸਾਲ ਤੋਂ ਸਾਰਾ ਪ੍ਰੋਸੈਸ ਚੱਲ ਰਿਹਾ ਹੈ ਵਾਈ ਦਾ ਪੁਲਿਸ ਇਸ ਸਲੀਪਿੰਗ ਐਰੇ ਵਿੱਚ ਅਗਰ ਤੁਸੀਂ ਸੀਐਮ ਨੂੰ ਹੀ ਤੁਸੀਂ ਗਾਲਾਂ ਕੱਢ ਰਹੇ ਹੋ ਜਾਂ ਹੋਰ ਪੋਲੀਟਿਸ਼ੀਅਨ ਨੂੰ ਗਾਲਾਂ ਕੱਢ ਰਹੇ ਹੋ ਵੇਅਰ ਇਜ਼ ਐਨਆਈ ਇਹ ਪੁਲਿਸ ਨੇ ਤੁਹਾਡੇ ਨਾਲ ਕੀ ਪੁਲਿਸ ਦੇ ਸਾਡੇ ਗ੍ਰੀਵੈਂਸ ਸੇ ਕਹੇ ਉਹਦਾ ਫਾਦਰ ਹੈ ਫਾਦਰ ਜਿਹੜਾ ਹੈ ਪੁਲਿਸ ਨੇ ਉਹਨੂੰ ਇਨਵੈਸਟੀਗੇਸ਼ਨ ਕਰ ਰਹੀ ਹੈ ਅਸੀਂ ਕਹਿ ਰਹੇ ਕਿ ਇਹ ਫਾਦਰ ਹੈ ਹੀ ਹੈਜ਼ ਕਮ ਫਰਮ ਦਾ ਦੁਬਈ ਉਹ ਫਾਦਰ ਇੰਡੀਆ ਵਿੱਚ ਆ ਗਿਆ ਤੁਸੀਂ ਉਹਨੂੰ ਘਰੋ ਹੋਰੀ ਅਰੈਸਟ ਪਾਓ ਬਿਕਾਜ਼ ਹੀ ਇਜ਼ ਇਨਵਾਲਡ ਕਿਉਂਕਿ ਫਾਦਰ ਹੈ ਅਗਰ ਉਹ ਬੇਟਾ ਰੈਂਸਮ ਦੀ ਡਿਮਾਂਡ ਕਰਦਾ ਹੈ ਤੇ ਉਹਨੇ ਬਿਆਪ ਤੇ ਕੋਈ ਤਾਥੋਂ ਪੈਸਾ ਲੈ ਕੇ ਜਾ ਰਿਹਾ ਹੈ ਨਾ ਇਹ ਪਹਿਲਾ ਕੇਸ ਤੇ ਹੈ ਨਹੀਂ ਨਕੁਰਤਾ ਦਾਈ ਕੇਸ ਵੀ ਆਇਆ ਹੈ ਹੋਰ ਵੀ ਕੇਸ ਹੈ ਅਗਰ ਇੱਕ ਬੰਦਾ ਪਿੱਛੇ 1.5 2 ਸਾਲ ਤੋਂ ਥ੍ਰੈਟਨ ਕਰ ਰਿਹਾ ਹੈ ਤੇ ਰੈਂਸਮ ਦੀ amount ਇਕੱਠੀ ਕਰ ਰਿਹਾ ਹੈ ਤਾਂ ਇਕੱਠੀ ਕਰਕੇ ਕੋਈ ਤੇ ਲੈ ਕੇ ਜਾ ਰਿਹਾ ਹਥੋਂ ਮੈਸੇਜ ਵੀ ਇਹਨਾਂ ਨੂੰ ਆਏ ਨੇ 블랙메일 ਦੇ ਹਾਂ ਕੋਈ ਨਨਰਾਸਮੈਂਟ ਫੋਟੋਆਂ ਦੇ ਜਾਂ ਕੋਈ ਨਹੀਂ ਫੋਟੋ ਆ ਦੇ ਨਹੀਂ ਪਰ ਉਹਨਾ ਨੇ ਇਹਨਾਂ ਦੀ ਜਿਹੜੀ ਫੇਸਬੁੱਕ ਦੀ ਫੋਟੋ ਹੈਗੀ ਆ ਪਰਸਨਲ ਉਹ ਚੱਕ ਕੇ ਉਹਨੇ ਉਹਨੂੰ ਪਿੱਛੇ ਬੈਕਗ੍ਰਾਉਂਡ ਤੇ ਰੱਖ ਕੇ ਆਪਣੀ ਓਰੇ ਵੀ ਚੋਣੇ ਜਿਹੜੀ ਗੱਲਾਂ ਕੀਤੀਆਂ ਜਿਹੜੀਆਂ ਮੈਂ ਸੋਲੇ ਡੀਲੀਟ ਕਰ ਸਕਦਾ ਉਹ ਵੀਡੀਓ ਡਿਲੀਟ ਹੋ ਗਿਆ ਪੁਲਿਸ ਪੁਲਿਸ ਦੇ ਕਹਿੰਦੇ ਸਾਰੇ ਦੇ ਭੇਜਿਆਉਣੇ ਕਿ ਹੜਤਾਲ ਕੀਤੀ ਗਈ ਹੈ ਕਿ ਆ ਪੁਲਿਸ ਦੇ ਸੀਨੀਅਰ ਅਫਸਰ ਕੋਈ ਆਏ ਨਹੀਂ ਅੱਥੇ ਕੋਈ ਸੀਨੀਅਰ ਪੁਲਿਸ ਅਫਸਰ ਨਹੀਂ ਆਏ ਸਾਡੀ ਉਹਨਾਂ ਨਾਲ ਗੱਲਬਾਤ ਜ਼ਰੂਰ ਹੋ ਰਹੀ ਹੈ ਔਰ ਅਸੀਂ ਇੱਕੋ ਹੀ ਆਪਣੀ ਚੀਜ਼ਾਂ ਹੈ ਗਿਆ ਇੱਕ ਤੇ ਸਾਡੀ ਹੈ ਕਿ ਫਾਦਰ ਨੂੰ ਓਰੇ ਖਿਲਾਫ ਐਫੇਅਰ ਕੀਤੀ ਜਾਏ ਇੱਕ ਹੈ ਕਿ ਜਿਹੜੇ ਸੈਕਸ਼ਨਸ ਹੈਗੇ ਨੇ ਉਹ ਸਾਰੇ ਲਗਾਏ ਜਾਣ ਔਰ ਥਰਡ ਸਾਡਾ ਹੈ ਕਿ ਜਿਹੜਾ ਮੈਟਰ ਹੈ ਐਨਆਈਏ ਜਾਂ ਕਿਸੇ ਨੂੰ ਤੇ ਜਿਹੜਾ ਜਿਹੜਾ ਨਾਟ ਓਨਲੀ ਥਿਸ ਇਸ਼ੂ ਬਟ ਦਾ ਇੰਟਾਇਰ ਇਸ਼ੂ ਜਿਹੜਾ ਬਾਕੀ ਪੋਲੀਟੀਸ਼ੀਅਨਸ ਵਗੈਰਾ ਉਹ ਸਾਰਾ ਕਵਰ ਕਰਕੇ ਉਹ ਖਰਾਬ ਜਿਹੜੀ ਐਨਆਈ ਕਰਾਈ ਕੀਤੀ ਜਾਉਂਦੀ 1.5 ਲੱਖ ਦੀ ਮੰਗ ਕੀਤੀ ਸੀ ਜਾਂ ਉਸ ਤੋਂ ਹੋਰ ਵੀ ਲਾਵਾ ਪੇਮੈਂਟ ਦੀ ਮੰਗ ਉਹਨੇ ਜਿਹੜੀ ਹੈ 1.5 ਲੱਖ ਦੀ ਇਨਸ਼ੀਅਤ ਕੀਤੀ ਸੀ